ਮੈਂ ਪਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹੇ ਦਾ ਆਗੂ। ਜਿਹੜਾ ਸਾਡੇ ਵੱਲੋਂ ਅੱਜ ਡੀਸੀ ਦਫ਼ਤਰ ਦਾ ਘਿਰਾਓ ਦਾ ਰੱਖਿਆ ਗਿਆ ਸੀ ਤੇ ਘੱਟ ਤੋਂ ਘੱਟ 10 ਦਿਨ ਤੋਂ ਪਹਿਲਾਂ ਐਲਾਨ ਕੀਤਾ ਗਿਆ ਸੀ। ਜਿਹੜਾ ਮੰਡੀ ਖਾਸਾ ਮੰਡੀ ਹੁਸ਼ਿਆਰ ਨਗਰ ਦੇ ਵਿੱਚ ਲੋਕ ਰੁਲ ਰਹੇ ਆ, ਹਜੇ ਤੱਕ ਪਰਚੇਜ ਨਹੀਂ ਪਈ। ਵੇਖੋ, ਭਗਵੰਤ ਮਾਨ ਕਿੱਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਵਾ ਤੇ ਮੰਡੀਆਂ ਜਿਹੜੇ ਕਿਸਾਨ ਆ ਉਹ ਰੁਲ ਰਹੇ ਆ। ਉਹਦੀ ਵਜ੍ਹਾ ਧਰਨਾ ਰੱਖਿਆ। ਜੋ ਦੇਸ਼ ਦੇ ਹਾਲਾਤ ਰਾਤੀ ਬਣੇ ਆ, ਉਹਨੂੰ ਮੱਦੇਨਜ਼ਰ ਸਾਰੀ ਜਥੇਬੰਦੀ ਨੇ ਵੇਖ ਕੇ ਇਹ ਜਿਹੜਾ ਪੋਸਟਪੋਨ ਕਰ ਲਿਆ ਸੀ ਤੇ ਏਡੀਸੀ ਨੇ ਮੀਟਿੰਗ ਸੱਦੀ ਸੀ ਵੀ ਮੀਟਿੰਗ ਕਰ ਲਓ। ਔਰ ਮੰਡੀ ਬੋਰਡ ਦੇ ਅਧਿਕਾਰੀ, ਏਡੀਸੀ, ਲੰਬੀ ਮੀਟਿੰਗ ਚੱਲੀ ਹੈ। ਉਹਨਾਂ ਨੂੰ ਇਹ ਕਿਹਾ ਗਿਆ ਵੀ ਜਿਹੜੀ ਪਰਚੇਜ ਆ, ਕਿਸਾਨ ਰੁਲ ਰਿਹਾ, ਜੇ ਉੱਥੇ ਮੀਂਹ ਪੈ ਜਾਂਦਾ, ਕੁਝ ਹੋ ਜਾਂਦਾ, ਉਹਦਾ ਵਾਲੀ ਵਾਰਸ ਮੰਡੀ ਬੋਰਡ ਆ ਕਿ ਡੀਸੀ ਦਫ਼ਤਰ ਆ? ਉਹਨਾਂ ਨੇ ਆਖਿਆ ਵੀ ਸਾਨੂੰ ਤੁਸੀਂ ਐਪਲੀਕੇਸ਼ਨ ਦੇ ਦਿਓ, ਅਸੀਂ ਇਨਕੁਆਇਰੀ ਲਾ ਕੇ ਜਿਹੜੇ ਵੀ ਦੋਸ਼ੀ ਹੋਏ ਉਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ। ਸਾਡੀ ਇਹੋ ਮੰਗ ਆ ਵੀ ਜਲਦ ਤੋਂ ਜਲਦ ਉਹ ਜਿਹੜੀ ਕਣਕ ਆ ਉਹ ਚੁਕਾਈ ਜਾਵੇ ਤੇ ਜੇਕਰ ਉਹ ਕਣਕ ਖਰਾਬ ਹੋ ਗਈ ਤੇ ਅਸੀਂ ਮੰਡੀ ਬੋਰਡ ਦੇ ਅਧਿਕਾਰੀਆਂ ਕੋਲ ਵਸੂਲ ਕਰਾਵਾਂਗੇ, ਕਿ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਪਹਿਲਾਂ ਗੜੇਮਾਰੀ ਹੋ ਗਈ, ਮੁੜ ਕੇ ਅੱਗਾਂ ਲੱਗ ਗਈਆਂ, ਕੋਈ ਜਿਹੜੀ ਬਚੀ ਸੀ ਉਹ ਲੋਕਾਂ ਮੰਡੀਆਂ 'ਚ ਲਿਆਂਦੀ ਆ, ਇਹ ਪਰਚੇਜ ਨਹੀਂ ਪਾਉਂਦੇ। ਜੇ ਇਹਨਾਂ ਨੇ ਕੋਈ ਢਿੱਲ ਕੀਤੀ ਪਰਚੇਜ ਤੋਂ, 2 ਤੋਂ 3 ਦਿਨ ਦਾ ਸਮਾਂ ਦਿੱਤਾ ਗਿਆ, ਥੋੜੀ ਐਪਲੀਕੇਸ਼ਨ ਦੇ ਕੇ ਵੀ ਇਹਦੀ ਇਨਕੁਆਇਰੀ ਕਰ ਲਓ। ਪਰ ਜੇ ਜਦੋਂ ਹੀ ਦੇਸ਼ ਦੇ ਹਾਲਾਤ ਸੁਧਰਦੇ ਨੇ, ਜਿਹੜੇ ਆਲੇ ਆਪਾਂ ਦੇਸ਼ ਨਾਲ ਖਲੋਤੇ ਆ, ਲੋਕਾਂ ਨਾਲ ਖਲੋਤੇ ਆ, ਫੌਜ ਨਾਲ ਖਲੋਤੇ ਆ, ਤੇ ਉਹ ਸਾਡਾ ਧਰਮ ਵੀ ਬਣਦਾ ਵਾ। ਅਸੀਂ ਲੋਕ ਜਦੋਂ ਹੀ ਦੇਸ਼ ਦੇ ਹਾਲਾਤ ਸੁਧਰਦੇ, ਜੇ ਇਹਨਾਂ ਨੇ ਕੋਈ ਢਿੱਲ ਮੱਠ ਜਾਪੀ ਤੇ ਮਜਬੂਰ ਨੇ ਲੋਕ ਸਾਨੂੰ ਸੜਕਾਂ ਤੇ ਜਾਂ ਡੀਸੀ ਦਫ਼ਤਰ ਦਾ ਘਿਰਾਓ ਕਰਾਉਣਗੇ। ਅਸੀਂ ਆਓ ਧਰਨਾ ਮੁਲਤਵੀ ਕਰਕੇ ਇਹਨਾਂ ਨਾਲ ਮੀਟਿੰਗ ਕਰਨ ਆਏ ਆ ਵੀ ਆਹ ਮਸਲੇ ਦਾ ਹੱਲ ਕਰ ਦਿਓ। ਇਹਨਾਂ ਕੋਲ ਸਮਾਂ ਹੈ, ਸਮੇਂ ਦੇ ਵਿੱਚ ਇਹਨਾਂ ਨੂੰ ਹੱਲ ਕਰਨਾ ਚਾਹੀਦਾ।
ਮੀਟਿੰਗ ਦੇ ਵਿੱਚ ਕੌਣ ਕੌਣ ਸੀ ਪ੍ਰਧਾਨ ਜੀ?
ਇੱਕ ਮੰਡੀ ਬੋਰਡ ਦੇ ਅਧਿਕਾਰੀ ਸੀ, ਇੱਕ ਉਹਦੀ ਮਾਰਕਫੈੱਡ ਦੇ ਏਜੰਸੀ ਦੇ ਅਧਿਕਾਰੀ ਸੀ, ਏਡੀਸੀ ਮੈਡਮ ਜਨਰਲ ਆਪਣੀ ਅੰਮ੍ਰਿਤਸਰ ਤੋਂ, ਇਹ ਹਾਜ਼ਰ ਰਹੇ ਮੀਟਿੰਗ ਦੇ ਵਿੱਚ। ਸਾਡੀ ਜਥੇਬੰਦੀ ਦੇ ਆਗੂ ਜਿਹੜੇ ਇਸ ਮਸਲੇ ਨੂੰ ਵੇਖ ਰਹੇ ਉਹ ਹਾਜ਼ਰ।
ਲੱਗਦਾ ਨਹੀਂ ਜਿਸ ਤਰ੍ਹਾਂ ਹਾਲਾਤ ਦੇਸ਼ ਦੇ ਬਣੇ ਹੋਏ ਨੇ ਤੇ ਮੰਡੀਆਂ ਦੇ ਵਿੱਚ, ਖਾਸ ਕਰਕੇ ਜਿਹੜੀਆਂ ਬਾਰਡਰ ਨਾਲ ਲੱਗਦੀਆਂ ਮੰਡੀਆਂ ਨੇ, ਜਿਹੜੀ ਸਰਕਾਰ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਇਹਨਾਂ ਦੀ ਜਿਹੜੀ ਆ ਕਣਕ।
ਬਿਲਕੁਲ, ਤੁਹਾਡਾ ਸਵਾਲ ਬਹੁਤ ਵਾਜਬ ਹੈ ਵੀ ਇਹਨੂੰ ਮੰਡੀਆਂ ਨੂੰ ਲਿਫਟਿੰਗ ਕਰਾ ਕੇ ਵਿਹਲੀਆਂ ਕਰ ਲੈਣੀਆਂ ਚਾਹੀਦੀਆਂ। ਕੋਈ ਫੌਜ ਨੂੰ ਕੋਈ ਤਾਲਮੇਲ ਲਈ ਉੱਥੇ ਜਗ੍ਹਾ ਚਾਹੀਦੀ ਆ।
ਸਰਹੱਦੀ ਇਲਾਕੇ ਦੀ ਗੱਲ।
ਸਰਹੱਦੀ ਇਲਾਕੇ ਦੇ ਵਿੱਚ ਹੁਸ਼ਿਆਰ ਨਗਰ ਬਿਲਕੁਲ ਬਾਰਡਰ ਦੇ ਕੋਲ ਆ, ਖਾਸਾ ਮੰਡੀ ਬਿਲਕੁਲ ਬਾਰਡਰ ਦੇ ਕੋਲ ਆ, ਵੀ ਇਹਨੂੰ ਮੰਡੀਆਂ ਨੂੰ ਵਿਹਲੀਆਂ ਕਰਾ ਲੈਣੀਆਂ ਚਾਹੀਦੀਆਂ ਵੀ ਕੋਈ ਜੇ ਫੌਜ ਨੂੰ ਜਗ੍ਹਾ ਚਾਹੀਦੀ ਉੱਥੇ। ਹਜੇ ਤੱਕ ਇਹ ਲਿਫਟਿੰਗ ਨਹੀਂ ਕਰ ਪਾ ਰਿਹਾ ਇਹੋ ਜਿਹਾ ਮਹਿਕਮਾ ਤੇ ਵੱਡੀਆਂ ਵੱਡੀਆਂ ਡਿਬੇਟਾਂ ਤੇ ਗੱਲਾਂ ਕਰ ਰਹੇ। ਇਸ ਕਰਕੇ ਇਹ ਅਸੀਂ ਦੇਸ਼ ਦੇ ਨਾਲ ਖੜੇ ਆ, ਤਾਂ ਆੜਾ ਧਰਨਾ ਪੋਸਟਪੋਨ ਕੀਤਾ। ਜੇ ਨਾ ਨਾ ਕੀਤਾ, ਆਉਣ ਵਾਲੇ ਦਿਨਾਂ 'ਚ ਤਿੱਖਾ ਸੰਘਰਸ਼ ਦੇਵਾਂਗੇ ਤੇ ਜਿਹੜੇ ਦੋਸ਼ੀ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਾਵਾਂਗੇ।
ਪ੍ਰਧਾਨ ਜੀ, ਮਾਹੌਲ ਖਰਾਬ ਹੁੰਦਾ ਪੰਜਾਬ ਦਾ, ਦੇਸ਼ ਦਾ, ਪੂਰੇ ਦਾ, ਤੇ ਜਥੇਬੰਦੀਆਂ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਐਲਾਨ ਕੀਤਾ ਜਾਊਗਾ ਦੇਸ਼ ਨੂੰ ਲੈ ਕੇ?
ਜਥੇਬੰਦੀਆਂ ਦੇਸ਼ ਦੇ ਨਾਲ ਹੈ, ਫੌਜ ਦੇ ਨਾਲ ਹੈ। ਜਿਹੜੇ ਸਰਹੱਦੀ ਇਲਾਕਿਆਂ ਦੇ ਵਿੱਚ ਤੁਸੀਂ ਪਿੱਛੇ ਵੀ ਜੰਗਾਂ ਵੇਖੋ, ਜਿਹੜੀਆਂ ਪਿੱਛੇ ਵੀ ਜੰਗਾਂ ਹੋਈਆਂ ਨੇ, ਲੋਕ ਫੌਜ ਦਾ ਸਾਥ ਦਿੰਦੇ ਰਹੇ ਨੇ, ਐਤਕੀ ਵੀ ਲੋਕ ਫੌਜ ਦਾ ਦੇਣਾ। ਦੇਸ਼ ਸਭ ਤੋਂ ਪਹਿਲੇ ਨੰਬਰ ਤੇ ਹੁੰਦਾ ਨੇ। ਜਿਹੜੀਆਂ ਸਾਡੀਆਂ ਹੱਕੀ ਮੰਗਾਂ ਨੇ, ਡੈਮੋਕ੍ਰੇਟਿਕ ਨੇ, ਇਹਨਾਂ ਤੇ ਆਪਾਂ ਲੜਦੇ ਹਾਂ, ਸਰਕਾਰਾਂ ਨੂੰ ਜਿਤਾਉਂਦੇ ਹਾਂ, ਪਰ ਜਦੋਂ ਦੇਸ਼ ਦੀ ਗੱਲ ਆ ਜਾਏ, ਉਦੋਂ ਆਪਾਂ ਦੇਸ਼ ਦੇ ਨਾਲ ਖਲੋਤੇ ਹਾਂ।
ਹੁਣ ਤੁਹਾਡੇ ਵੱਲੋਂ ਕੋਈ ਚੇਤਾਵਨੀ ਦਿੱਤੀ ਗਈ ਹੈ ਜੀ ਇਹ ਕਣਕ ਨੂੰ ਲੈ ਕੇ ਜਿਹੜੀ ਮੰਡੀਆਂ 'ਚ ਲਿਫਟਿੰਗ ਨਹੀਂ ਹੋਈ?
ਬਿਲਕੁਲ ਜੀ, 3 ਦਿਨ ਦਾ ਸਮਾਂ ਦਿੱਤਾ ਗਿਆ। ਜੇ 3 ਦਿਨ ਦੇ ਸਮੇਂ ਦੇ ਮੁਤਾਬਕ ਨਾ ਕੀਤਾ ਤੇ ਦੇਸ਼ ਦੇ ਜਦੋਂ ਹਾਲਾਤ ਸੁਧਰੇ, ਉਦੋਂ ਤਿੱਖਾ ਸੰਘਰਸ਼ ਕੀਤਾ ਜਾਊਗਾ ਇਹਨਾਂ ਦੇ ਡੀਸੀ ਅੰਮ੍ਰਿਤਸਰ ਦੇ ਖਿਲਾਫ।